ਸੁਭਾਰਤਨ ਜਿੱਦਾਂ ਦਾ ਤੁਹਾਨੂੰ ਦੇਖ ਰਿਹਾ ਉਦਾਂ ਦੇ ਮਿਲ ਰਿਹਾ ਛੋਟੇ ਛੋਟੇ ਪਿੰਡ ਜਿਸ ਪ੍ਰਕਾਰ ਹੰਗਾਰਾ ਸਾਰਾ ਪਿੰਡ ਮਿੱਤਰਾਂ ਦਾ ਹੋ ਗਿਆ ਹੈ ਕਿਹੜੀ ਵਾਇਰਲ ਹੋ ਰਹੀ ਹੈ ਕਿਹੜੀ ਵਾਇਰਲ ਹੋ ਰਹੀ ਹੈ ਕੀ ਨੇ ਚੰਦਨੀ ਜੀ ਨੇ ਕੀ ਨੇ ਜੀ ਜੀ ਇਹ ਉਹਦੀ ਗਲਤ ਨੂੰ ਗੱਲ ਨੂੰ ਜੇ ਕੋਈ ਏਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਮੈਨੂੰ ਲੱਗਦਾ ਉਲਟਾ ਉਹਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਹੋਣਾ ਚਾਹੀਦਾ ਜਿਹੜੇ ਕੁਝ ਚੈਨਲ ਹੈਗੇ ਆ ਕਈ ਤਾਂ ਚੈਨਲ ਇੱਕ ਤਾਂ ਐਸਾ ਚੈਨਲ ਹੈ ਜਿਹਦੇ ਤਿੰਨ ਅੱਖਰਾਂ ਨਾਲ ਸ਼ੁਰੂ ਹੁੰਦਾ ਉਹ ਭਾਈ ਜਿਹੜੀ ਕੋਠੀ ਆ ਤਾਂ ਗਿਣੀ ਵੀ ਨਹੀਂ ਸ਼ਾਦੀ ਸ਼ਾਇਦ ਇਹ ਖਾਲੀ ਕਰੋ ਵੀ ਸਿੱਧਾ 2.5 ਸਾਲ ਪਹਿਲਾਂ ਕਰਉਂਦਾ ਭਗਵੰਤ ਸਿੰਘ ਮਾਨ ਮੇਰੇ ਕੋਲ ਇਹ ਪੈਸਾ ਹੈ ਤੇਰਾ ਕਿੰਨੇ ਦੋਦਾ ਤੂੰ ਇਹ ਦੱਸ ਦੂਏ ਦਾ ਸੋ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਏ ਚਨ ਹਿਤੇਸ਼ੀ ਯਾਰ ਵੀ ਨਹੀਂ ਭਰੋ ਸਾ ਆਪਕਾ ਸਰ ਕਿਦਾਂ ਦਾ ਦਾ ਵਾਵਾ ਜੀ ਹੁਣ ਮਰਤਾਂ ਦਾ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਸਮਰਥਨ ਜਿੱਦਾਂ ਦਾ ਤੁਹਾਨੂੰ ਦੇਖ ਰਿਹਾ ਉਦਾਂ ਦੇ ਹੀ ਮਿਲ ਰਿਹਾ ਛੋਟੇ ਛੋਟੇ ਪਿੰਡ ਹੈ ਜਿਸ ਪ੍ਰਕਾਰ ਹੰਗਾਰਾ ਸਾਰਾ ਪਿੰਡ ਮਿੱਤਰਾਂ ਦਾ ਹੋ ਗਿਆ ਸਾਰਾ ਪਿੰਡ ਆ ਜਾਂਦਾ ਮੇਰੀਆਂ ਮਾਵਾਂ ਭੈਣਾਂ ਭਰਾ ਫੁੱਲ ਦੇ ਨਾਲ ਫੁੱਲਾਂ ਦੇ ਨਾਲ ਵਰਖਾ ਹੁੰਦੀ ਹੈ ਸੋ ਇਹ ਤਾਂ ਇਹੋ ਜਿਹਾ ਨਜ਼ਾਰਾ ਅੱਖੀਂ ਡਿੱਠਾ ਤਾਂ ਕਦੇ ਵੇਖਣ ਨੂੰ ਮਿਲਿਆ ਨਹੀਂ ਇੱਕ ਚੰਨੀ ਜੀ ਤੇ ਕਾਰਵਾਈ ਦੀ ਗੱਲ ਆ ਰਹੀ ਹੈ ਜੀ ਕਿਸ ਤਰੀਕੇ ਨਾਲ ਦੇ ਕਾਰੀ ਚੰਨੀ ਜੀ ਦੀ ਕਾਰਵਾਈ ਜਿਹੜਾ ਬੀਬੀ ਜਗੀਰ ਕੌਰ ਦੇ ਨਾਲ ਜਿਹੜੇ ਚਮੇਲਾ ਉਹਨਾਂ ਨੇ ਬੀਬੀ ਜਗੀਰ ਕੌਰ ਨੇ ਵੀ ਸਫਾਈ ਦਿੱਤੀ ਕਹਿੰਦੇ ਵੀ ਹੈ ਜੀ ਕੋਈ ਗੱਲਬਾਤ ਨਹੀਂ ਸੀ ਮੈਨੂੰ ਭੈਣ ਕਹਿ ਕੇ ਬੁਲਾਇਆ ਵਾ ਸਾਡੇ ਵੀਡੀਓ ਵਾਇਰਲ ਹੋ ਰਹੀ ਹੈ ਕਿਹੜੀ ਵਾਇਰਲ ਹੋ ਰਹੀ ਹੈ ਜੀ ਇਸ ਤੇ ਹੱਥ ਲਗਾਇਆ ਸੀ ਕੀਨੇ ਚੰਨੀ ਜੀ ਨੇ ਕੀਨੇ ਬੀਬੀ ਜਗੀਰ ਕੌਰ ਦੇ ਫੇਸ ਤੇ ਹੱਥ ਲਗਾਉਣਾ ਸਾਡੀਆਂ ਅਸੀਂ ਮਾਵਾ ਭੈਣਾਂ ਦੇ ਹੁਣ ਅਸੀਂ ਮਾਵਾ ਭੈਣਾਂ ਨੂੰ ਜੱਫੀ ਵੀ ਪਾਉਣੀ ਹੈ ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਇਹੋ ਜੀ ਗਲਤ ਨੂੰ ਗੱਲ ਨੂੰ ਜੇ ਕੋਈ ਏਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਮੈਨੂੰ ਲੱਗਦਾ ਉਲਟਾ ਉਰੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਆਉਣਾ ਚਾਹੀਦਾ ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ ਇੱਕੋ ਤੁਸੀਂ ਝੰਡੀਆਂ ਦੀ ਗੱਲ ਕੀਤੀ ਕਹਿੰਦੇ ਝੰਡੀਆਂ ਬੜੀ ਜਿਆਦਾ ਨਹੀਂ ਬਣਾਈਆਂ ਹੋਈਆਂ ਜੀ ਦੇ ਨਾਲੇ ਮੈਨਰ ਕਿਹੜੀਆਂ ਚੰਨੀਆਂ ਚੰਨੀਆਂ ਨਹੀਂ ਹੁੰਦੀ ਜਿਕਰ ਕਰ ਰਹੇ ਹਾਂ ਉਹ ਤਾਂ ਆਮ ਆਦਮੀ ਪਾਰਟੀ ਮਸ਼ਹੂਰੀਆਂ ਦੀ ਸਰਕਾਰ ਹੈ ਮੈਂ ਕਹਿੰਦਾ ਬੜਾ ਪੈਸਾ ਲਾਇਆ ਤੁਹਾਨੂੰ ਨਹੀਂ ਕਿਸੇ ਨੂੰ ਦਿੱਤਾ ਪਰ ਜਿਹੜੇ ਕੁਝ ਚੈਨਲ ਹੈਗੇ ਆ ਕਈ ਤਾਂ ਚੈਨਲ ਇੱਕ ਤਾਂ ਐਸਾ ਚੈਨਲ ਹੈ ਜਿਹਰੇ ਤਿੰਨ ਅੱਖਰਾਂ ਨਾਲ ਸ਼ੁਰੂ ਹੁੰਦਾ ਉਹ ਪੀ ਤੋਰ ਨਾ ਹੈ ਜੀ ਤਾਂ ਆਰਟੀਆਈ ਪਾ ਕੇ ਵੇਖ ਲੋ ਕਰੋੜਾ ਰੁਪਇਆ ਲਟਾਤਾ ਕਰੋੜਾਂ ਰੁਪਇਆ ਲਟਾਤਾ ਇਹੋ ਜੀ ਚੈੰਦਲਾ ਨੂੰ ਪਸardar ਭਗਵੰਤ ਸਿੰਘ ਮੰਨਨੇ ਕਿ ਮੈਨੂੰ ਹੀ ਵਿਖਾਈ ਚੱਲੂ ਇਹ ਕਿ ਕਿੱਥੋਂ ਆ ਰਿਹਾ ਪੈਸਾ ਇਹ ਜਿਹੜਾ ਛੰਡੀਆਂ ਤੇ ਡੰਡਿਆਂ ਤੇ ਸਾਡੇ ਕੋਲ ਤਾਂ ਪੂਰਾ ਨਹੀਂ ਆ ਰਿਹਾ ਕੌਣ ਦੇ ਰਿਹਾ ਹੈ ਇਹ ਕਿਹੜੀ ਐਸੀ ਫੈਕਟਰੀ ਲਾਤੀ ਹੈ ਈਡੀ ਛੇਤੀ ਜਿਹੜੀ ਆਮ ਆਦਮੀ ਪਾਰਟੀ ਕੋਲੇ 2.5 ਸਾਲਾਂ ਚ ਐਡੀ ਵੱਡੀ ਫੈਕਟਰੀ ਆ ਗਈ ਹੈ ਕਿ ਉਹਨੇ ਐਡਵਰਟਾਈਜ਼ਮੈਂਟ ਦੇ ਵੱਟ ਕੱਢ ਰਹੀ ਹੈ ਇਹ ਕੈਨਿੰਗ ਲਗਾਤਾਰ ਹੋ ਰਹੀ ਹੈ ਪਰ ਕੋਈ ਸਰਕਾਰੀ ਘਾਟ ਲਾੜ ਨਹੀਂ ਸੀ ਹੋ ਰੇ ਫਿਰ ਮਾਈਨਿੰਗ ਤਾਂ ਹੀ ਹੋ ਰਹੀ ਆ ਜਿਹੜੇ ਛੰਡਿਆਂ ਦੇ ਪੈਸੇ ਵੀ ਫਿਰ ਮਾਈਨਿੰਗ ਵਾਲੇ ਦਿੰਦੇ ਆ ਜੰਨੀਆਂ ਦੇ ਇਹ ਸਾਰਾ ਕੰਮ ਉੱਥੋਂ ਚੱਲ ਰਿਹਾ ਹੈ ਜੈਤਨ ਸਿੰਘ ਨੂੰ ਸਟਾਰ ਪ੍ਰਚਾਰਕ ਐਲਾਨ ਦਿੱਤਾ ਜੀ ਤੁਹਾਡੇ ਕਦੋਂ ਤੱਕ ਕਾਂਗਰਸ ਪਾਰਟੀ ਦੇ ਜਿਹੜੇ ਬਹੁਤ ਜੰਗਾ ਹੋਇਆ ਵੀ ਸਟਾਰ ਪ੍ਰਚਾਰਕ ਜੇ ਕੈਪਟਨ ਅਮਰਿੰਦਰ ਸਿੰਘ ਜੰਨੀਆਂ ਸੀਟਾਂ ਤੇ ਘੁੰਮੇਗਾ ਇੱਕ ਜਿਹੜਾ ਲਾਏਗਾ 25000 ਵੋਟ ਬੀਜਪੀ ਦੀ ਘੜਦਿਆ ਕਰੂਗੀ ਕੇਂਦਰੀਵਾਲ ਪੰਜਾਬ ਦੇ ਵਿੱਚ ਆ ਰਹੇ ਨੇ ਉਹ ਕਹ ਰਹੇ ਨੇ ਕਿ ਅਸੀਂ ਆਵਾਜ਼ੀ ਪਾਰਟੀ ਦੇ ਜਿਹੜੇ ਹੱਕ ਪ੍ਰਚਾਰ ਵੀ ਕਰਦੇ ਨੇ ਦੂਸਰੀ ਪਾਸੇ ਠੀਕ ਹੈ ਹਰ ਬੰਦੇ ਨੂੰ ਹੱਕ ਹੈ ਉਹ ਆਵੇ ਜੀ ਜੀ ਸਰਕਾਰ ਆਵੇ ਸਾਨੂੰ ਕੀ ਦਰਾ ਜਿਹੜਾ ਕਿਹਾ ਸੀ ਕਿ ਜਿਹੜੇ ਮੁੱਚ ਕੇ ਆਵਾਜ਼ੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਜਦਕਿ ਸਿੰਪਥੀ ਬੋਰਡ ਵਿੱਚ ਅਸੀਂ ਇਹਨਾਂ ਦਾ ਬਿਰੰਗਾ ਜੀ ਅਸੀਂ ਤੁਹਾਨੂੰ 20 ਸਾਲ ਹੋਣਾ ਪ੍ਰਧਾਨ ਇੱਥੇ ਮੁੱਖ ਮੰਤਰੀ ਹੋਣਾ ਬਹੁਤ ਆਤ ਦਾ ਮਿਹਰਬਾਨੀ ਬਾਬਾ ਜੀ ਭਾਈ ਜਿਹੜੀ ਕੋਠੀ ਆ ਉਹ ਤਾਂ ਗਿਣੀ ਵੀ ਨਹੀਂ ਸਾਜਿਸ਼ ਹੈ ਜੇ ਖਾਲੀ ਕਰੋਗੇ ਸਿੱਧਾ 2.5 ਸਾਲ ਪਹਿਲਾਂ ਕਰੋਦਾ ਭਗਵੰਤ ਸਿੰਘ ਮਾਨ ਉਹਨੇ ਆਖਿਆ ਕਿਵੇਂ ਨਾ ਕਿਵੇਂ ਇਹ ਕਿਵੇਂ ਨਾ ਕਿਵੇਂ ਕੋਈ ਬਣਾਉ ਐਸਾ ਮਾਹੌਲ ਪਰ ਮਾਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੀ ਕੋਲੇ ਤਾਂ ਆਲਰੇਡੀ ਤਿੰਨ ਘਰ ਹੈ ਔਰ ਉਹਨੇ ਰੁਪਿਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅਜ ਤੱਕ ਫਿਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਭਰਾਵਾ ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ ਤੇ ਇਹਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ ਮੈਨੂੰ ਤਾਂ ਲੁਧਿਆਣੇ ਵਾਲਿਆਂ ਨੇ ਹੱਥ ਕੋਲ ਕੇ ਗੇਟ 100-100 ਕੋਠੀਆਂ ਤੇ ਘਰ ਖੋਲਤੇ ਰਾਜੇ ਵਿਰਿੰਗ ਨੂੰ ਮੈਨੂੰ ਤਾਂ ਘਰ ਵੀ ਲੈ ਲਿਆ ਮੈਂ ਐਗਰੀਮੈਂਟ ਹੋ ਗਿਆ ਅੱਜ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ ਵਿਰਿੰਗ ਸਾਹਿਬ ਇੱਕ ਨਸ਼ਾ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ ਉਹ ਕਹਿੰਦੇ ਕਿ ਤੁਹਾਡੇ ਕੋ ਬਸਾਂ ਦੀਆਂ ਬਾੜੀਆਂ ਦਾ ਪੈਸਾ ਲੋਟ ਹੈ ਇਹ ਕੀ ਲੱਗਦਾ ਜੀ ਉਹ ਕਹਿੰਦਾ ਵੀ ਤੇਰਾ ਕੀ ਢਿੱਡ ਦੁਖਦਾ ਮੇਰੇ ਕੋਲੇ ਜੇ ਪੈਸਾ ਹੈ ਤੇਰਾ ਕੀ ਢਿੱਡ ਦੁਖਦਾ ਤੂੰ ਇਹ ਦੱਸ ਤੁਹਾਡਾ ਸੋ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਏ ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ ਕਿਹੜੇ ਬੰਦੇ ਇੱਕ ਕਿੱਥੋਂ ਆਇਆ ਤੂੰ ਕਿਹਾ ਮੈਂ ਜ਼ਮੀਨ ਕਿਹੜੀ ਜ਼ਮੀਨ ਗੈਣੇ ਕੀਤੀ ਹੈ ਲਿਆ ਤੇਰਾ ਅਕਾਊਂਟ ਵਿਖਾ ਔਰ ਉਹ ਜ਼ਮੀਨ ਦੀ ਕੀਮਤ ਕਿੰਦੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ ਤੂੰ ਗੱਲ ਕਰ ਆਪਦੀ ਰਾਜਾ ਵਡਿੰਗ ਜਿਹੜੀਆਂ ਬੱਸਾਂ ਬੱਸਾਂ ਨਾ ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤਾਂ ਕਨੈਕਟਰ ਨੂੰ ਸਰਕਾਰੀ ਬੱਸ ਵਿੱਚ ਚੜ ਕੇ ਪੁੱਛ ਲਓ ਜੇ ਹਰੇਕ ਬੱਸ ਦਾ ਡ라이ਵਰ ਤੇ ਕਨੈਕਟ ਰੇ ਨਾ ਕਵੇ ਕਿ ਰਾਜੇ ਵੜਿੰਗਾਰ ਵਰਗਾ ਕੋਈ ਅਜੇ ਤੱਕ ਨਾ ਮੰਤਰੀ ਆਇਆ ਨਾ ਹੋਣਾ ਫਿਰ ਗੱਲ ਕਰਾਂਗੇ ਐਸੇ ਕਰਕੇ ਇੱਕ ਸੇ ਕਰਕੇ ਬਿੱਟੂ ਦੇ ਬੁੱਲਾ ਤੋਂ ਸਿਕਰੀ ਨਹੀਂ ਲੈ ਰਹੀ ਵਰਿੰਗ ਸਾਹਿਬ ਪਿੰਡਾਂ ਦੇ ਵਕ ਵਕ ਮੁੱਦੇ ਨੇ ਹੈਗੇ ਜੇਕਰ ਗੱਲ ਕਰੀ ਨਸ਼ਾ ਕਿ ਫਿਰ ਮੁੰਡਾ ਜਿਹੜਾ ਹੈਗਾ ਕਿ ਉਹ ਪਿੰਡਾਂ ਨਾਲ ਗੱਲਬਾਤ ਕੀ ਕਹਿੰਦਾ ਨਸ਼ਾ ਹਜੇ ਵੀ ਹੈਗਾ ਕੈਪਟਨ ਅਮਿੰਦਰ ਸਿੰਘ ਐਸੇ ਕਹਿੰਦਾ ਨਸ਼ਾ ਖਤਮ ਕਰ ਦਾਂਗੇ ਜੇ ਦੁਬਾਰਾ ਸਰਕਾਰ ਆਂਦੀ ਆਪਣੀ ਕਾਂਗਰਸ ਦੇ ਨਸ਼ਾ ਕਿੱਦਾਂ ਖਤਮ ਕਰ ਦੇਖੋ ਇਹਰੇ ਤੇ ਬਹੁਤ ਵੱਡੀ ਚਰਚਾ ਚਾਹੀਦੀ ਹੈ ਪੰਜ ਸੱਤ ਦਿਨਾਂ ਦੀ तमाम ਬੁੱਧੀਜੀਵਨ ਨੂੰ ਲੈ ਕੇ ਲੋਕਾਂ ਨੂੰ ਲੈ ਕੇ ਔਰ ਵਿਉਂਤਬੰਦੀ ਕਰਨੀ ਪਵੇਗੀ ਇਹਰਾ ਕੋਈ ਆਲਟਰਨੇਟਿਵ ਸਾਨੂੰ ਹੱਲ ਕੱਢਣਾ ਪਏਗਾ ਨਹੀਂ ਇਹ ਨਸ਼ਾ ਬੰਦ ਨਹੀਂ ਹੋਏਗਾ ਮੈਂ ਕਿਸੇ ਤੇ ਬਲੇਮ ਨਹੀਂ ਬਾਬਾ ਕਿਰਪਾ ਕਰੇ ਆਉਣ ਆਲਾ ਸਮਝ ਜੇ ਸਾਨੂੰ ਦਿੱਤਾ ਇਹਦਾ ਆਲਟਰਨੇਟਿਵ ਹੱਲ ਕੱਢ ਕੇ ਜ਼ਰੂਰ ਵਿਉਂਤਬੰਦੀ ਕਰਕੇ ਨਿਸ਼ਚੇ ਦੇ ਉੱਤੇ ਕੰਮ ਕਰਾਂਗੇ ਧੰਨਵਾਦ ਜੀ ਪਹਿਲਾ ਜਿਹੜੀ ਅੱਜ ਮੀਟਿੰਗ ਕਰਾਈ ਗਈ ਮੇਰਾ ਨਾਮ ਸੰਤੋਖ ਸਿੰਘ ਆ ਪਿੰਡ ਮੇਰਾ ਛੱਜਾਲਾ ਸਰਪੰਚ ਦਾ ਮੈਂ ਭਰਾ ਮਾ ਪਿੰਡ ਸੱਜਾਲਾ ਜੀ ਅੱਜ ਮੀਟਿੰਗ ਕਰਾਈ ਆ ਰਾਜਾ ਵੜਿੰਗ ਜੀ ਪਹੁੰਚੇ ਨੇ ਕੀ ਲੱਗਦਾ ਜੀ ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ ਮਾਹੌਲ ਬਹੁਤ ਵਧੀਆ ਕਾਂਗਰਸ ਦਾ ਮਾਹੌਲ ਸਾਡੇ ਪਿੰਡ ਚ ਬਹੁਤ ਵਧੀਆ ਜੀ ਅੱਗੇ 10 ਸਾਲ ਬਿੱਟੂ ਰਿਹਾ ਬਿੱਟੂ ਨੂੰ ਜਿਤਾਉਂਦੇ ਰਹੇ ਆ ਪਰ ਬਿੱਟੂ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ ਸਾਡੇ ਪਿੰਡ ਕਹਿ ਕੇ ਗਿਆ ਸੀ ਮੇਰਾ ਪਿੰਡ ਗੋਦ ਲਿਆ ਹੋਇਆ 1 ਕਰੋੜ ਉਹ ਮੋਟਰਸਾਈਕਲ ਪਾਉਣ ਜੋ ਕੇ ਪੈਸੇ ਵੀ ਨਹੀਂ ਦਿੱਤੇ ਉਹਨੇ ਅੱਛਾ ਜੀ ਫੇਰ ਹੁਣ 2.5 ਸਾਲ ਹੋ ਗਈ ਇਹਨਾਂ ਨੂੰ ਝਾੜੂ ਵਾਲੀ ਸਰਕਾਰ ਨੂੰ ਸਾਡੇ ਪਿੰਡ ਨਾਲਕੇ ਚ ਬੋਕੀ ਪਾਉਣ ਨੂੰ ਵੀ ਪੈਸਾ ਨਹੀਂ ਕੋਈ ਆਇਆ ਜੀ ਕੀ ਲੱਗਦਾ ਜੀ ਹੁਣ ਪਿੰਡ ਵਾਲਿਆਂ ਨੇ ਕੀ ਸੋਚਿਆ ਕੀ ਵਿਚਾਰ ਪਿੰਡ ਵਾਲਿਆਂ ਨੇ ਇਹੀ ਵਿਚਾਰ ਕੀਤੀ ਹੈ ਜੀ 10 ਸਾਲ ਅਸੀਂ ਬਿੱਟੂ ਨੂੰ ਦੇਖ ਲਿਆ 2.5 ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ ਕੁਝ ਨਹੀਂ ਆਇਆ ਹੁਣ ਸਭ ਦਾ ਵਿਚਾਰ ਇਹ ਹੀ ਮਨ ਬਣਾਇਆ ਹੋਇਆ ਜੀ ਵੀ ਕਾਂਗਰਸ ਨੂੰ ਵੋਟ ਰਾਜਾ ਜੀ ਨੂੰ ਵੋਟ ਪਾ ਕੇ ਕੰਮਜਾਮ ਕਰਾਉਂਦੇ ਪਿੰਡਾਂ 'ਚ ਕਿਤੇ ਕੰਮ ਹੋ ਜਿਹੜੇ ਪਿਛਲੇ ਸਾਲਾਂ ਦੇ ਹੋਏ ਕਿ ਨਹੀਂ ਵੇਖੋ ਜਿਹੜਾ ਸੰਧੂ ਸਾਹਿਬ ਦੇ ਟਾਈਮ 'ਚ ਜਦੋਂ ਸਾਡੇ ਹਲਕਾ ਚਾਰ ਸੀ ਸਾਡੇ ਗਲੀ ਕੋਈ ਪਵੇਂ ਇੱਕ ਅੱਧੀ ਰਹਿ ਗਈ ਹੋਵੇ ਪਰ ਬਾਕੀ ਸਾਰਾ ਸੀਵਰੇਜ ਪਾ ਕੇ ਸਾਰੀਆਂ ਗਲੀਆਂ ਨਵੀਆਂ ਬਣੀਆਂ ਹੋਈਆਂ ਪੂਰਾ ਵਧੀਆ ਕੰਮ ਹੋਇਆ ਜਦੋਂ ਦੀ ਝਾੜੂ ਵਾਲਿਆਂ ਦੀ ਸਰਕਾਰ ਆਈ ਆ ਸਾਡੇ ਪਿੰਡ 'ਚ ਇੱਕ ਵੀ ਕੰਮ ਨਹੀਂ ਹੋਇਆ ਜੀ ਕਹਿੰਦੇ ਪਿੰਡਾਂ 'ਚ ਵੀ ਨਸ਼ਾ ਨੁਸ਼ਾ ਬੜਾ ਵੀ ਉਸ ਤੇ ਕੋਈ ਹੱਲ ਜਿਹੜਾ ਹੱਲ ਨਸ਼ਾ ਅੱਗੇ ਨਾਲੋਂ ਵਧਿਆ ਜੀ ਘਟਿਆ ਨਹੀਂ ਅੱਗੇ ਨਾਲੋਂ ਵਧਿਆ ਘਟਿਆ ਨਹੀਂ ਧੰਨਵਾਦ ਠੀਕ ਥੈਂਕ ਯੂ ਜੀ